ਚੋਰੀ ਬੜੇ ਹੀ ਉਹਨਾਂ ਵੱਲੋਂ ਬੜੇ ਹੀ ਇੱਕ ਐਸੇ ਤਰੀਕੇ ਨਾਲ ਕੀਤੀ ਗਈ ਹੈ ਕਿ ਨਾ ਕੋਈ ਦਰਵਾਜ਼ਾ ਤੋੜਿਆ ਅਤੇ ਨਾ ਕੋਈ ਦਰਵਾਜ਼ਾ ਖੜਕਾਇਆ ਅਤੇ ਨਾ ਕੋਈ ਲੋਕ ਤੋੜਿਆ ਚੋਰਾਂ ਵੱਲੋਂ। ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਚੋਰਾਂ ਦੀਆਂ ਸਾਂਝੀਆਂ ਕਰ ਰਹੇ ਹਾਂ ਲਗਾਤਾਰ ਕਿ ਛੇ ਜਿਹੜੇ ਚੋਰ ਨੇ ਉਹ ਕਿਵੇਂ ਗਲੀਆਂ ਦੇ ਵਿੱਚ ਘੁੰਮ ਰਹੇ ਨੇ, ਸ਼ਰੇਆਮ ਘੁੰਮ ਰਹੇ ਨੇ। ਜਿਵੇਂ ਕਿ ਤਸਵੀਰਾਂ ਤੁਸੀਂ ਦੇਖ ਰਹੇ ਹੋ ਛੇ ਚੋਰਾਂ ਦੀਆਂ, ਅਤੇ ਇਹਨਾਂ ਛੇ ਚੋਰਾਂ ਵੱਲੋਂ ਦੋ ਘਰਾਂ ਨੂੰ ਐਸੇ ਨਿਸ਼ਾਨਾ ਬਣਾਇਆ ਗਿਆ ਕਿ ਜਿਵੇਂ ਕਿ ਪਹਿਲਾ ਘਰ ਜਿੱਥੋਂ ਸਟਾਰਟਿੰਗ ਹੁੰਦੀ ਹੈ ਵੀਡੀਓ, ਉਸ ਤੋਂ ਸ਼ੁਰੂ ਤੋਂ ਜਿਹੜਾ ਉਸ ਦੇ ਪਿੱਛੇ ਘਰ ਹੈ, ਪਿੱਛੇ ਕੋਈ ਕੈਮਰਾ ਨਹੀਂ ਸੀ ਤਾਂ ਕਰਕੇ ਤੁਹਾਨੂੰ ਦਿਖਾ ਨਹੀਂ ਸਕੇ। ਉਹਨਾਂ ਦੀ ਜਿਹੜੀ ਗਰਿੱਲ ਸੀ, ਗਰਿੱਲ ਨੂੰ ਤੋੜ ਕੇ ਚੋਰਾਂ ਵੱਲੋਂ ਅੰਦਰ ਘੁਸਿਆ ਜਾਂਦਾ ਹੈ ਅਤੇ ਅੰਦਰ ਪੂਰੀ ਫਰੋਲਾ ਫਰਾਲੀ ਕੀਤੀ ਜਾਂਦੀ ਹੈ ਅਤੇ ਉਹਨਾਂ ਨੂੰ ਕੁਛ ਨਹੀਂ ਮਿਲਦਾ। ਅਤੇ ਉਹ ਖਾਲੀ ਮਕਾਨ ਸੀ, ਉਸ ਦੇ ਨਾਲ ਜਿਹੜੇ ਦੂਜਾ ਬ੍ਰਦਰ ਸੀ ਉਹਦਾ ਰਹਿੰਦਾ ਸੀ, ਅਤੇ ਉਸ ਬ੍ਰਦਰ ਨੇ ਜਦੋਂ ਸਵੇਰੇ ਤੜਕੇ ਉੱਠ ਕੇ ਦੇਖਿਆ ਤਾਂ ਕਿ ਹਿੱਲਜੁਲ ਕੁਛ ਹੋਈ ਵੀ ਹੈ, ਤਾਂ ਉਹਨੇ ਦੂਜੇ ਆਪਣੇ ਬ੍ਰਦਰ ਦੇ ਮਕਾਨ ਦੇ ਵਿੱਚ ਜਾ ਕੇ ਦੇਖਿਆ। ਪਿੱਛੇ ਦੋ ਕਮਰੇ ਨੇ ਜਿਹੜੇ, ਉਹ ਕਮਰੇ ਦੇ ਵਿੱਚੋਂ ਉਹਨਾਂ ਵੱਲੋਂ ਜਿਹੜਾ ਕਿ ਇੱਕ ਸਮਾਨ ਆ ਸਾਰਾ ਫਰੋਲਿਆ ਪਿਆ ਸੀ ਅਤੇ ਗਰਿੱਲ ਤੋੜੀ ਪਈ ਸੀ। ਉਸ ਤੋਂ ਬਾਅਦ ਅੱਗੇ ਆਉਂਦੇ ਨੇ ਚੋਰ, ਜਿਵੇਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅਗਲੀ ਗਲੀ ਦੇ ਵਿੱਚ ਐਂਟਰ ਹੋ ਕੇ ਅੱਗੇ ਦੇਖੋ, ਜਿਵੇਂ ਕਿ ਸੀ ਸੀ ਟੀ ਵੀ ਕੈਮਰੇ ਦੀ ਫੁਟੇਜ, ਅੱਗੇ ਲਗਭਗ ਉਸ ਗਲੀ ਦੇ ਵਿੱਚ ਛੇ ਸੱਤ ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਨੇ, ਜਿਨ੍ਹਾਂ ਦੀ ਫੁਟੇਜ ਅਸੀਂ ਤੁਹਾਡੇ ਨਾਲ ਲਗਾਤਾਰ ਸਾਂਝੀ ਕਰ ਰਹੇ ਹਾਂ। ਛੇ ਚੋਰ ਕਿਵੇਂ ਹਨੇਰੇ ਦਾ ਸੁਨਿਆ ਹਨੇਰੇ ਦਾ ਸਹਾਰਾ ਲੈ ਕੇ ਹਨੇਰੇ ਦੇ ਵਿੱਚ ਖੜ੍ਹ ਜਾਂਦੇ ਨੇ ਅਤੇ ਇੱਕ ਚੋਰ ਦੇਖੋ ਕਿਵੇਂ ਅੱਗੇ ਦੇਖ ਰਿਹਾ ਅਤੇ ਦੂਜਿਆਂ ਨੂੰ ਇਸ਼ਾਰਾ ਕਰਦਾ, ਅਤੇ ਉਹ ਫਿਰ ਨਾਲ ਪੰਜ ਚੋਰ ਹੋਰ ਅੱਗੇ ਜਾਂਦੇ ਨੇ। ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅੱਗੇ ਇੱਕ ਸਾਈਡ 'ਤੇ ਚੋਰ ਘੁਸ ਜਾਂਦੇ ਨੇ ਅਤੇ ਉਸ ਸਾਈਡ 'ਤੇ ਵੀ ਤਿੰਨ ਚਾਰ ਘਰ ਨੇ। ਉਹ ਤਿੰਨ ਚਾਰ ਘਰਾਂ ਦੇ ਵਿੱਚੋਂ ਆਪਣਾ ਦੇਖ ਕੇ ਕਿ ਅੰਦਰ ਲੋਕ ਸਾਹਮਣੇ ਜਾਗ ਰਹੇ ਸੀ, ਅਤੇ ਇਸ ਕਰਕੇ ਉਹ ਦੂਜੀ ਗਲੀ ਦੇ ਵਿੱਚ ਮੁੜ ਜਾਂਦੇ ਨੇ। ਦੂਜੀ ਗਲੀ ਦੇ ਵਿੱਚੋਂ ਮੁੜ ਕੇ ਤੀਜੇ ਪਾਸੇ ਦੀ ਚੌਥੀ ਗਲੀ ਦੇ ਵਿੱਚੋਂ ਘੁੰਮ ਕੇ, ਜਿਵੇਂ ਕਿ ਸੀ ਸੀ ਟੀ ਵੀ ਕੈਮਰੇ ਤੋਂ ਤੁਹਾਡੇ ਸਾਹਮਣੇ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਉਹ ਅੱਗੇ ਤੇ ਅੱਗੇ ਦੇਖ ਕੇ ਕਿ ਜਿਹੜਾ ਮਕਾਨ ਉਹਨਾਂ ਨੂੰ ਖਾਲੀ ਮਿਲਿਆ ਅੱਗੇ, ਕਿ ਜਿਸ ਮਕਾਨ ਦੀ ਕੋਈ ਲਾਈਟ ਨਹੀਂ ਜਗਦੀ ਸੀ ਅਤੇ ਨਾ ਹੀ ਕੋਈ ਖੜਕਾ ਦੜਕਾ ਸੀ, ਉਸ ਮਕਾਨ ਦੀ ਜਿਹੜਾ ਕਿ ਚਰਨਜੀਤ ਸਿੰਘ ਐਸ ਡੀ ਓ ਰਿਟਾਇਰ ਨੇ, ਉਹਨਾਂ ਉਹਨਾਂ ਦਾ ਮਕਾਨ ਸੀ। ਉਹ ਅਗਲੇ ਕਮਰਿਆਂ ਦੇ ਵਿੱਚ ਸੁੱਤੇ ਪਏ ਸੀ ਅਤੇ ਉਹ ਇੱਕ ਕਮਰੇ ਦੇ ਵਿੱਚ ਉਹਨਾਂ ਦਾ ਬੇਟਾ ਸੁੱਤਾ ਪਿਆ ਸੀ ਅਤੇ ਇੱਕ ਕਮਰੇ ਦੇ ਵਿੱਚ ਚਰਨਜੀਤ ਸੁੱਤੇ ਪਏ ਸਨ। ਉਹਨਾਂ ਵੱਲੋਂ ਚੋਰਾਂ ਵੱਲੋਂ ਬੈਕ ਸਾਈਡ ਤੋਂ ਪਿਛਲੇ ਗੇਟ ਦੇ ਅੰਦਰ ਐਂਟਰ ਹੋ ਕੇ, ਤਸਵੀਰਾਂ ਤੁਹਾਡੇ ਨਾਲ ਉਹਨਾਂ ਦੇ ਮਕਾਨ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਉਹਨਾਂ ਨੇ ਪਿਛਲੇ ਗੇਟ ਦੇ ਦੀਵਾਰ ਦੇ ਉੱਪਰ ਦੀ ਟੱਪ ਕੇ ਕਿਸ ਤਰ੍ਹਾਂ ਉਹਨਾਂ ਨੇ ਇੱਕ ਗਰਿੱਲ ਤੋੜੀ। ਗਰਿੱਲ ਦੇ ਵਿੱਚ ਦੀ, ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਗਰਿੱਲ ਤੋੜ ਕੇ ਗਰਿੱਲ ਦੇ ਅੰਦਰ ਦੀ ਦਾਖਲ ਹੋਏ ਅਤੇ ਦਾਖਲ ਹੋ ਕੇ ਅੰਦਰ ਉਹਨਾਂ ਦਾ ਸਟੋਰ ਅਤੇ ਅੰਦਰ ਇੱਕ ਪੂਜਾ ਰੂਮ ਅਤੇ ਅੰਦਰ ਇੱਕ ਹੋਰ ਸਟੋਰ, ਜਿਹੜੇ ਕਿ ਦੂਜਾ ਕਮਰਾ ਉਹਨਾਂ ਦੇ ਨਾਲ ਦਾ ਸੀ, ਉਹਨੂੰ ਸਾਰਾ ਪੂਰਾ ਫਰੋਲਾ ਫਰੋਲੀ ਕਰਕੇ ਜਿੱਥੇ ਤੋਂ ਕਿ ਲਗਭਗ ਤੀਹ ਹਜ਼ਾਰ ਰੁਪਈਆ, ਉਹਨਾਂ ਦੇ ਕਹਿਣ ਦੇ ਮੁਤਾਬਕ, ਉਹਨਾਂ ਦੇ ਬੇਟੇ ਦੇ ਕਹਿਣ ਦੇ ਮੁਤਾਬਕ ਕਿ ਤੀਹ ਹਜ਼ਾਰ ਰੁਪਈਆ ਔਰ ਚਾਰ ਜਾਂ ਪੰਜ ਤੋਲੇ ਲਗਭਗ ਸੋਨਾ ਜਿਹੜੇ ਕਿ ਲੈ ਕੇ ਫਰਾਰ ਹੋ ਗਏ ਨੇ। ਜਿਵੇਂ ਕਿ ਸੀਸੀਟੀਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਛੇ ਬੰਦਿਆਂ ਦਾ ਜਿਹੜਾ ਗੈਂਗ ਆ, ਇਹ ਲਗਾਤਾਰ ਮੁਹੱਲਿਆਂ ਦੇ ਵਿੱਚ ਜਿਵੇਂ ਕਿ ਘੁੰਮ ਰਿਹਾ। ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਹ ਮਕਾਨ ਦੀਆਂ, ਉਹਨਾਂ ਦੇ ਘਰ ਦੇ ਅੰਦਰ ਕਿਸ ਤਰ੍ਹਾਂ ਉਹਨਾਂ ਨੇ ਇੱਕ ਇੱਕ ਕੱਪੜਾ ਜਿਹੜਾ ਫਰੋਲਿਆ ਪਿਆ, ਕੱਪੜੇ ਫਰੋਲ ਫਰੋਲ ਕੇ ਉਹਨਾਂ ਨੇ ਇਸ ਨੂੰ ਇਸ ਵਾਰਦਾਤ ਨੂੰ ਅੰਜਾਮ ਦਿੱਤਾ।